ਮਨਾਇਆ ਜਾ ਰਿਹਾ ਹੈ। ਲਾਈਵ ਤਸਵੀਰਾਂ ਵੀ ਬੋਲਦਾ ਪੰਜਾਬ
ਮਨਾਇਆ ਜਾ ਰਿਹਾ ਹੈ।
ਪੱਤਰਕਾਰ ਭਾਈਚਾਰੇ ਵਿੱਚ ਹਮ ਕਹਿ ਜਾਂਦੇ ਵਨੀਤ ਅਰੋੜਾ ਜੀ ਦਾ ਜਨਮ ਦਿਨ ਹੈ, ਜਿਹੜੇ ਪੱਤਰਕਾਰ ਭਾਈਚਾਰੇ ਦੀਆਂ ਯਾਦਾਂ ਵੱਲੋਂ
ਜਰਨਲਿਸਟ ਵਨੀਤ ਅਰੋੜਾ ਜੀ ਦਾ ਜਨਮ ਦਿਨ ਹੈ। ਭਾਈਚਾਰਾ ਵੱਲੋਂ ਇਹਨਾਂ ਦੀ ਇੱਥੇ ਸੈਲੀਬ੍ਰੇਟ ਕੀਤਾ ਜਾ ਰਿਹਾ ਹੈ।
ਜਨਮ ਦਿਨ ਮਨਾਇਆ ਜਾ ਰਿਹਾ ਹੈ, ਜਿਹਦੇ ਮੁੱਖ ਤੌਰ ਤੇ ਚੇਅਰਮੈਨ ਗੰਗਾਧਰ ਸ਼ਰਮਾ ਜੀ, ਪ੍ਰਧਾਨ ਸਾਡੇ ਜ਼ਿਲ੍ਹਾ ਪ੍ਰਧਾਨ ਹੈਪੀ ਗੁਰਪ੍ਰੀਤ ਸਿੰਘ ਜੀ ਤੇ ਅਰਜੁਨ ਅਨੇਜਾ ਜੀ ਤੇ ਹੋਰ ਪਦਾਧਿਕਾਰੀ ਇੱਥੇ
ਤੁਸੀਂ ਵੀ ਕਮੈਂਟਾਂ ਦੇ ਵਿੱਚ ਵਧਾਈ ਜ਼ਰੂਰ ਦਿਓ।
ਇੱਕ ਮਿੰਟ।
ਮੌਕੇ ਤੇ ਪਹੁੰਚੇ ਨੇ।
ये मेरी है। Happy birthday to you, happy birthday to you.
ਚਮਚ ਲਾ ਲਓ ਯਾਰ। ਚਮਚ ਲੈ ਲਓ।
ਆਇਓ ਰਜੀਤ ਭਾਈ, ਆਓ। ਡੀਡੀ ਅੰਕਲ।
ਸਮੂਹ ਪੱਤਰਕਾਰ ਭਾਈਚਾਰੇ ਵੱਲੋਂ ਕੇਕ ਦੀ ਸੇਵਾ ਕੀਤੀ ਜਾ ਰਹੀ ਹੈ। ਕੇਕ ਖਵਾ ਕੇ ਵਨੀਤ ਜੀ ਦਾ ਜਨਮ ਦਿਨ ਮਨਾਇਆ ਜਾ ਰਿਹਾ ਹੈ।
ਡਬਲ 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 ਮਿੱਠਾ।
ਇਹਦਾ ਨਵੀਂ ਇਹਦਾ ਨਹੀਂ ਸਾਹਿਬ, ਐਂ ਲੱਗਦਾ ਨਵੀਂ ਨਵੀਂ ਕਾਪੀਆਂ ਲੈ ਕੇ ਆਏ ਜੇ। ਕਰ ਲਓ ਵੀਰੇ, ਕਰ ਲਓ। ਹੈਲੋ, ਮੇਕਅਪ ਕਰ ਲਓ ਵੀਰੇ, ਕੋਈ ਚੱਕਰ ਨਹੀਂ। ਪਾਰਸ ਕਰੇਗਾ ਆ, ਪਾਰਸ ਕਰੇਗਾ। ਵੇਖੀ ਬੇਕ ਮੇਕਅਪ ਕਰੀ ਪਾਰਸ। ਪਾਰਸ, ਹੱਕ ਬਣਦਾ ਮੇਕਅਪ ਕਰਨ ਦਾ। ਜਾਓ ਜਾਓ ਜਾਓ, ਮੈਨੂੰ ਫੜਾਓ। ਜਾਓ ਜਾਓ।
ਬੇਟੇ
ਹੋਵੇਗਾ।
ਸ਼ੁਕਰੀਆ ਜੀ,
ਸਾਡੇ ਸਾਜਨ ਭਈਆ ਕੇ
thank you ਜੀ, thank you,
ਬਹੁਤ ਬਹੁਤ ਮੁਬਾਰਕਾਂ ਜੀ।
ਬਹੁਤ ਬਹੁਤ ਸ਼ੁਕਰੀਆ ਸਾਰੇ ਦੋਸਤਾਂ ਦਾ, ਬਹੁਤ ਬਹੁਤ ਸ਼ੁਕਰੀਆ, ਸਾਰਿਆਂ ਨੇ ਇੰਨਾ ਪਿਆਰ
ਕਿਉਂ ਜਿਹਾ ਲੱਗਿਆ
ਉਹ ਕਰ ਲਓ, ਰਿਕਾਰਡ ਕਰ ਲਓ ਕਰਨੀ
ਦਿੱਤਾ।
ਜੀ?
ਅੱਜ ਬਰਥਡੇ ਤੇ ਮੇਰਾ ਦਿਨ ਸਪੈਸ਼ਲ ਬਣਾਤਾ ਸਾਰੇ ਪੱਤਰਕਾਰ ਦੋਸਤਾਂ ਨੇ, ਸਾਰੇ ਵੀਰਾਂ ਨੇ ਇੱਥੇ ਪਹੁੰਚ ਕੇ, ਸਾਡੇ ਪ੍ਰਧਾਨ ਜੀ ਰਣਜੀਤ ਭਾਜੀ, ਜਨੇਜਾ ਜੀ, ਸਾਰੇ ਇੱਥੇ ਪਹੁੰਚੇ ਆ, ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ।
ਇਹ ਵਨੀਤ ਦਾ।
ਕਦੇ ਸੋਚਿਆ ਸੀ ਇੰਨਾ ਵਧੀਆ ਜਿਹੜਾ ਕਿ ਜਨਮ ਦਿਨ ਮਨਾਇਆ ਜਾਏਗਾ?
ਨਹੀਂ, ਮੈਂ ਐਕਸਪੈਕਟ ਨਹੀਂ ਕੀਤਾ ਸੀ। ਇਹ ਸਾਜਨ ਭਾਈ ਸਾਹਿਬ ਦੀ ਮਿਹਰਬਾਨੀ ਹੈ, ਇਹਨਾਂ ਨੇ ਰਾਤ ਸਾਰਾ ਸ਼ਡਿਊਲ ਪਲਾਨ ਕੀਤਾ, ਸਵੇਰੇ ਮੈਨੂੰ ਸੂਚਨਾ ਦਿੱਤੀ ਵੀ ਆਪਾਂ ਸੈਲੀਬ੍ਰੇਸ਼ਨ ਕਰ ਰਹੇ ਹਾਂ ਤੇ ਸਾਰੇ ਦੋਸਤਾਂ ਨੇ ਇਨਵਾਈਟ ਕਰ ਲਿਆ। ਬਹੁਤ ਬਹੁਤ ਧੰਨਵਾਦ ਜ਼ਿਲ੍ਹਾ ਇਲੈਕਟ੍ਰੋਨਿਕ ਮੀਡੀਆ ਫਾਜ਼ਿਲਕਾ ਦਾ, ਜਿਨ੍ਹਾਂ ਨੇ ਅੱਜ ਇਹ ਮੇਰੇ ਵਾਸਤੇ ਦਿਨ ਸਪੈਸ਼ਲ ਬਣਾਤਾ।
ਪ੍ਰਧਾਨ ਜੀ ਆ ਜਾਓ, ਕੀ ਕਹੋਗੇ?
ਅੱਜ ਅਸੀਂ ਜ਼ਿਲ੍ਹਾ ਅੱਜ ਅਸੀਂ ਜ਼ਿਲ੍ਹਾ ਇਲੈਕਟ੍ਰੋਨਿਕ ਅਤੇ ਪ੍ਰਿੰਟ ਮੀਡੀਆ ਐਸੋਸੀਏਸ਼ਨ ਵੱਲੋਂ ਸਾਡੇ ਪੱਤਰਕਾਰ ਵੀਰ ਅ, ਵਨੀਤ ਅਰੋੜਾ ਜੀ ਦਾ ਜਨਮ ਦਿਨ ਸੈਲੀਬ੍ਰੇਟ ਕਰ ਰਹੇ ਹਾਂ। ਮੈਂ ਇਹਨਾਂ ਨੂੰ ਜਨਮ ਦਿਨ ਦੇ ਮੌਕੇ ਤੇ ਅ, ਸ਼- ਲੱਖ ਲੱਖ ਵਧਾਈਆਂ ਦਿੰਦਾ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਇਹ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਨ। ਵਨੀਤ ਅਰੋੜਾ ਜੀ ਜਿਹੜੇ ਕਿ ਪਿਛਲੇ ਲੰਮੇ ਸਮੇਂ ਤੋਂ ਬੇਦਾਗ ਸੇਵਾਵਾਂ ਪੱਤਰਕਾਰੀ ਵਿੱਚ ਦੇ ਰਹੇ ਹਨ, ਅੱਜ ਇਸ ਮੌਕੇ ਮੈਂ ਇਹਨਾਂ ਨੂੰ ਆਪਣੀ ਯੂਨੀਅਨ ਦਾ ਵਾਈਸ ਪ੍ਰੈਜ਼ੀਡੈਂਟ ਵੀ ਬਣਾਉਂਦਾ ਬਣਾਉਂਦਾ।
ਬਹੁਤ ਬਹੁਤ ਮੁਬਾਰਕਾਂ ਜੀ। ਹਾਂਜੀ ਅਹ ਤਮੀਜਾ ਸਾਹਿਬ
ਸੋ ਅ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਕੰਗ੍ਰੈਚੁਲੇਸ਼ਨ ਟੂ ਵਨੀਤ ਅਰੋੜਾ ਜੀ ਬਰਥਡੇ ਦੇ ਉੱਤੇ, ਤੇ ਐਂਡ ਸਪੈਸ਼ਲੀ thanks ਮੈਂ ਵਨੀਤ ਜੀ ਦਾ ਕਰਾਂਗਾ ਕਿ ਅੱਜ ਇਹਨਾਂ ਨੇ ਮੈਨੂੰ ਬੁਲਾਇਆ ਔਰ ਜਿਨ੍ਹਾਂ ਨਾਲ ਮੈਨੂੰ ਮਿਲੇ ਨੂੰ ਘੱਟੋ ਘੱਟ ਦਸ ਸਾਲ ਹੋ ਗਏ, ਸਾਰੀ ਅ, ਯਾਰ ਬੇਲੀਆਂ ਨਾਲ, ਮਿੱਤਰਾਂ ਨਾਲ, ਤੇ ਅੱਜ ਇਹਨਾਂ ਦੇ ਰੂਬਰੂ ਨਾਲ ਮੈਂ ਅੱਜ ਤੁਹਾਡੇ ਸਾਰਿਆਂ ਨਾਲ ਰੂਬਰੂ ਹੋ ਪਾਇਆ। ਸੋ ਬੜੀ ਖੁਸ਼ੀ ਦੀ ਗੱਲ ਹੈ ਕਿ ਮੈਂ ਤਾਂ ਇੱਕ ਗੱਲ ਕਹਾਂਗਾ ਕਿ ਇਸ ਤਰ੍ਹਾਂ ਦੇ ਮੇਲੇ ਯਾਰਾਂ ਬੇਲੀਆਂ ਦੇ ਲੱਗਦੇ ਰਹਿਣੇ ਚਾਹੀਦੇ ਨੇ, ਬਹਾਨਾ ਕੋਈ ਵੀ ਹੋਵੇ।
ਜੀ।
Once again, thank you very much, sir, and congratulation.
Thank you ਜੀ, thank you, thank
Chairman Sahib, ਉਹ ਚੇਅਰਮੈਨ ਸਾਹਿਬ ਜੀ,
ਇਹਨਾਂ ਨੂੰ ਦੋ ਦੋ ਵਧਾਈਆਂ ਤੇ ਇੱਕ ਤਾਂ ਇਹਨਾਂ ਦੀ ਯੂਨੀਅਨ ਦੇ ਵਾਈਸ ਪ੍ਰੈਜ਼ੀਡੈਂਟ ਵੀ ਬਣੇ ਨੇ।
ਆ ਸਾਡੇ
ਹਾਂਜੀ ਸਾਜਨ ਜੀ, ਕੀ ਕਹਿਣਾ ਚਾਹੋਗੇ?
ਅਹ ਵੇਖੋ ਜੀ, ਕਹਿਣ ਨੂੰ ਇਹ ਆ ਵੀ ਸਾਨੂੰ ਤਾਂ ਮੌਕਾ ਚਾਹੀਦਾ ਭਰਾਵਾਂ ਨਾਲ ਬਹਿਣ ਦਾ, ਉਸੇ ਕਰਕੇ ਅਸੀਂ ਛੋਟਾ ਜਿਹਾ ਇਵੈਂਟ ਰੱਖਿਆ ਤੇ ਕੁਝ ਦੋਸਤ ਸਾਡੇ ਜਿਹੜੇ ਨੇ ਨਹੀਂ ਪਹੁੰਚ ਸਕੇ, ਕੋਈ ਗੱਲ ਨਹੀਂ, ਉਹ ਵੀ ਕਿਸੇ ਮਜਬੂਰੀ ਨੇ, ਕਿਉਂਕਿ ਛੁੱਟੀਆਂ ਚੱਲਦੀਆਂ, ਬੱਚਿਆਂ ਨੇ ਅਹ, ਨੂੰ ਘੁਮਾਉਣਾ ਸੀ। ਮੈਂ ਬਾਹਰ ਗਿਆ ਹੋਇਆ ਸੀ ਸਪੈਸ਼ਲ ਪੰਦਰਾਂ ਦਿਨਾਂ ਪਰ ਮੈਨੂੰ ਕੋਇਨਸੀਡੈਂਟ ਪਰਸੋਂ ਜਦੋਂ ਮਾਈਂਡ 'ਚ ਆਇਆ ਵੀ ਭਰਾ ਦਾ ਬਰਥਡੇ, ਤੇ ਮੈਂ ਇਮੀਡੀਏਟਲੀ ਫਾਜ਼ਿਲਕਾ ਵਾਸੀਆਂ ਲਈ ਤਾਂ ਮੈਂ ਹਾਲੇ ਵੀ ਸੋਮਵਾਰ ਫਾਜ਼ਿਲਕਾ ਪਹੁੰਚਾਂਗਾ, ਪਰ ਭਰਾ ਨੂੰ ਸਰਪ੍ਰਾਈਜ਼ ਦੇਣ ਲਈ ਦੋ ਦਿਨ ਐਡਵਾਂਸ ਆ ਗਿਆ
ਜੀ।
ਸਪੈਸ਼ਲ ਮਨਸੂਰੀ ਤੋਂ ਵਾਪਸ ਆ ਗਏ।
ਵੀ ਵੀ ਮਨਸੂਰੀ ਤੋਂ, ਕਿ ਭਰਾ ਦਾ ਬਰਥਡੇ ਜਿਹੜਾ ਉਹ ਯਾਦਗਾਰ ਰਹਿਣਾ ਚਾਹੀਦਾ ਹੈ ਤੇ ਨਾਲੇ ਐਨੇ ਭਰਾਵਾਂ ਨਾਲ ਬਹਿਣ ਦਾ ਮੌਕਾ ਵੀ ਮਿਲਣਾ ਚਾਹੀਦਾ।
ਤੇ ਉਹ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਨ੍ਹਾਂ ਨੂੰ ਹੁਣ ਦੋ ਦਿਨ ਪਹਿਲਾਂ ਪਤਾ ਲੱਗ ਗਿਆ ਤੁਸੀਂ ਇੱਥੇ ਆ ਗਏ?
ਉਹਨਾਂ ਨੂੰ ਇਹ ਕਹਾਂਗਾ ਵੀ ਮੈਂ ਫਿਰ ਸੇਵਾ 'ਚ ਹਾਜ਼ਰ ਹਾਂ, ਵੀ ਜਦੋਂ ਮਰਜ਼ੀ ਫੋਨ ਕਰ ਲਿਆ, ਕਿਉਂਕਿ ਸੋਮਵਾਰ ਦਾ ਸਮਾਂ ਸੀ, ਐਤਵਾਰ ਦਾ ਅੱਜ ਆ ਗਿਆ। ਸ਼ਾਮ ਦੀ ਪਾਰਟੀ ਤੋਂ ਬਾਅਦ ਆਪਾਂ ਫ੍ਰੀ ਫ੍ਰੀ ਹੈ ਜਦੋਂ ਕਹਿਣਗੇ।
ਉਹਨਾਂ ਨੂੰ ਉਹਨਾਂ ਨੂੰ ਸੋਮਵਾਰ ਦੀ ਟਿਕਟ
ਉਹਨਾਂ ਨੂੰ ਸੋਮਵਾਰ ਦੀ ਟਿਕਟ ਤਾਂ ਦਿੱਤੀ ਹੋਈ ਸੀ, ਪਰ ਕੋਈ ਨਹੀਂ, ਐਡਵਾਂਸ ਬੁਕਿੰਗ ਹੈ, ਆਪਾਂ ਕਰ ਸਕਦੇ ਹਾਂ ਕਲੀਅਰ।
ਨਾਲੇ ਤੁਸੀਂ ਸ਼ਾਮ ਦੀ ਪਾਰਟੀ ਪਹਿਲਾਂ ਹੀ ਪਲਾਨ ਕਰ ਚੁੱਕੇ ਹੋ।
ਬਾਕੀ ਨਾ ਵੀ ਹੋਏਗੀ ਤਾਂ ਵੀ ਕਰ ਲਾਂਗੇ ਜੀ, ਆਪਣਾ ਕੀ ਹੈ, ਸਾਧਨ ਕੀ ਸਵਾਦਾਂ ਨਾਲ ਫੁਲਕਾ ਖਾਣਾ ਤੇ ਖਾ ਲਾਂਗੇ, ਭਿੰਡੀ ਕੋਲ ਖਾ ਲਾਂਗੇ ਜਾ ਕੇ। ਸੋ ਸੋ ਸਾਰੇ ਪੱਤਰਕਾਰ ਵੀਰਾਂ ਦਾ ਬਹੁਤ ਧੰਨਵਾਦ ਜਿਹੜੇ ਇੱਥੇ ਪਹੁੰਚੇ, ਕਵਰੇਜ ਵੀ ਕੀਤੀ ਹੈ ਤੇ ਸਾਡੀ ਖੁਸ਼ੀਆਂ ਵੀ ਸ਼ਮੂਲੀਅਤ ਕੀਤੀ।
Thank you.
ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਅਰਮਾਨ।
ਆ ਚੇਅਰਮੈਨ ਸਾਹਿਬ ਸਾਡੇ ਆ।
ਹਾਂਜੀ, ਲੀਲਾਧਰ ਸ਼ਰਮਾ ਜੀ, ਐਲਡੀ ਸਾਹਿਬ, ਕੀ ਕਹੋਗੇ ਬੀਐਸਐਫ ਦੇ ਮਾਲਕੋ?
ਇਹਨਾਂ ਆਸ਼ੀਰਵਾਦ ਦੇ ਰਹੇ ਆ ਜੀ। ਬਚਪਨ ਤੋਂ ਮੈਂ ਜਿਹੜਾ ਇਹਨਾਂ ਨੂੰ ਅੱਜ ਗੋਦੀਆਂ 'ਚ ਲਾਇਆ ਹੋਇਆ ਹੈ ਤੇ ਅੱਜ ਪੱਤਰਕਾਰਤਾ ਅੱਛਾ ਕੰਮ ਕਰ ਰਹੇ ਹੈ ਤੇ ਇਹਨਾਂ ਦਾ ਆਸ਼ੀਰਵਾਦ ਦੇ ਰਿਹਾ।
ਹੂੰ ਅੱਛਾ ਜੀ, ਚਲੋ
तो क्या कहना चाहेंगे, आज आपके पापा का बर्थडे है?
ਅੱਜ
प्लानिंग बहुत अच्छी है साजन अंकल की। मैं साजन अंकल को thank you बोलता हूँ। और आज सभी पापा के पत्रकार दोस्तों ने बहुत अच्छा उन्हें टाइम निकाला और इधर आके पापा के साथ उनका बर्थडे सेलिब्रेट किया और हमें भी बहुत मज़ा आया।
ਦੋ ਪਰ ਪਾਰਟੀ ਕਰ ਤਾਂ ਇੱਕ ਹੋਰ ਜਿਹੜੀ ਖੁਸ਼ਖਬਰੀ ਜਿਹੜੀ ਐਲਾਨ ਕੀਤਾ ਸੀ ਸਾਡੇ ਪ੍ਰਧਾਨ ਬਖਸ਼ੀਸ਼ ਸਿੰਘ ਜੀ ਨੇ ਵੀ ਵਨੀਤ ਅਰੋੜਾ ਜੀ ਨੂੰ ਵਾਈਸ ਪ੍ਰੈਜ਼ੀਡੈਂਟ ਨਿਯੁਕਤ ਕੀਤਾ ਗਿਆ ਸਾਡੀ ਐਸੋਸੀਏਸ਼ਨ ਦਾ। ਵਨੀਤ ਜੀ, ਦੋ ਦੋ ਖੁਸ਼ੀਆਂ ਹੋ ਗਈਆਂ ਤਾਂ ਜਨਮ ਦਿਨ ਦੇ ਨਾਲ ਵਾਈਸ ਪ੍ਰੈਜ਼ੀਡੈਂਟ ਹੀ ਬੜਾ ਵੱਡਾ ਅਹੁਦਾ ਮਿਲ ਗਿਆ।
ਬਹੁਤ ਬਹੁਤ ਸ਼ੁਕਰੀਆ ਸਾਰੇ ਦੋਸਤਾਂ ਦਾ, ਖਾਸ ਕਰਕੇ ਪ੍ਰਧਾਨ ਜੀ ਦਾ, ਸਾਰੇ ਮੀਡੀਆ ਵਾਲੇ ਭਰਾਵਾਂ ਦਾ, ਜਿਨ੍ਹਾਂ ਨੇ ਇਸ ਲਾਇਕ ਸਮਝਿਆ, ਮੈਨੂੰ ਵਾਈਸ ਪ੍ਰਧਾਨਗੀ ਦਿੱਤੀ ਹੈ ਪੱਤਰਕਾਰ ਯੂਨੀਅਨ ਦੀ, ਸਾਡੇ ਜ਼ਿਲ੍ਹਾ ਇਲੈਕਟ੍ਰੋਨਿਕ ਮੀਡੀਆ ਦੀ। ਮੈਂ ਵਾਅਦਾ ਕਰਦਾ ਕਿ ਮੈਂ ਆਪਦੇ ਵੱਲੋਂ ਬੈਸਟ ਸਰਵਿਸਿਜ਼ ਜੋ ਸੁਸਾਇਟੀ ਨੂੰ, ਜੋ ਸਾਡੀ ਯੂਨੀਅਨ ਨੂੰ ਦੇ ਸਕਿਆ। ਅੱਜ ਤੱਕ ਇੰਨੇ ਸਾਲ ਹੋ ਗਏ ਪੱਤਰਕਾਰਤਾ ਦੇ ਵਿੱਚ ਜੁੜਿਆ ਹੋਇਆ, ਅੱਜ ਤੱਕ ਪਰਮਾਤਮਾ ਦੀ ਕਿਰਪਾ ਨਾਲ ਕਿਸੇ ਤਰ੍ਹਾਂ ਦਾ ਕੋਈ ਦਾਗ ਨਹੀਂ ਹੈ। ਕਦੇ ਯੈਲੋ ਜਰਨਲਿਜ਼ਮ ਨਹੀਂ ਕੀਤਾ, ਕਦੇ ਬਲੈਕ ਜਰਨਲਿਜ਼ਮ ਨਹੀਂ ਕੀਤਾ ਔਰ ਸ਼ਾਇਦ ਅੱਜ ਉਸੇ ਹੀ ਮਿਹਨਤ ਦਾ ਇਹ ਸਨਮਾਨ ਮਿਲਿਆ ਹੈ ਕਿ ਸਾਡੀ ਸਾਰੇ ਪੱਤਰਕਾਰ ਵੀਰਾਂ ਨੇ ਮੈਨੂੰ ਵਾਈਸ ਪ੍ਰਧਾਨ ਬਣਾਇਆ। ਉਹਦੇ ਲਈ ਮੈਂ ਸਾਰੇ ਦੋਸਤਾਂ ਦਾ, ਸਾਰੇ ਮੀਡੀਆ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।